ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit Web TV ਦੇਖ ਰਹੇ ਹੋ। ਜਗਰਾਉਂ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ ਤੋਂ ਜ਼ਿਆਦਾ ਜਿਹੜੀ ਆ ਮੂੰਗੀ ਇਸ ਜਗਰਾਉਂ ਦੇ ਮੰਡੀ ਦੇ ਵਿੱਚ ਆਈ ਆ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਮੂੰਗੀ ਦਾ ਸਮਰਥਨ ਮੁੱਲ 8558 ਰੁਪਏ ਤੈਅ ਕੀਤਾ ਗਿਆ, ਪਰ ਕਿਸਾਨਾਂ ਨੂੰ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇਹ ਭਰੋਸਾ ਪੂਰਾ ਨਹੀਂ ਹੁੰਦਾ ਦਿਖਿਆ। ਕਿਸਾਨਾਂ ਦੇ ਲਈ ਜਿਹੜਾ ਨਿੱਜੀ ਵਪਾਰੀ ਆ ਉਹ ਕਾਫੀ ਲਾਹੇਵੰਦ ਸਿੱਧ ਹੋਇਆ। ਤੇ ਮੇਰੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਬਾਂਕੇ ਗੁਪਤਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਜਗਰਾਉਂ ਦੀ ਮੰਡੀ ਦੇ ਵਿੱਚ ਕਿੰਨੀ ਜਿਹੜੀ ਮੂੰਗੀ ਦੀ ਆਮਦ ਹੋਈ ਆ, ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਪਤਾ ਜੀ, ਜਗਰਾਉਂ ਦੀ ਮੰਡੀ ਵਿੱਚ ਹੁਣ ਤੱਕ ਕਿੰਨੀ ਜਿਹੜੀ ਆ ਮੂੰਗੀ ਆ ਚੁੱਕੀ ਹੈ?
ਮੈਂ ਸਭ ਤੋਂ ਪਹਿਲਾਂ ਦਿਲੋਂ ਧੰਨਵਾਦੀ ਹਾਂ ਜੀ ਸਾਡੇ ਅਜੀਤ ਸਮਾਚਾਰ, ਸਾਡੀ ਇਲੈਕਟ੍ਰੋਨਿਕ ਮੀਡੀਆ ਦਾ, ਜਿਹੜੇ ਕਿ ਸਾਡੇ ਇੱਥੇ ਸੀਜ਼ਨ ਦਾ ਹਾਲ ਚਾਲ, ਸੀਜ਼ਨ ਦਾ ਵੇਰਵਾ ਲੈਣ ਲਈ ਸਾਡੇ ਕੋਲ ਪਹੁੰਚੇ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੀ ਜਗਰਾਉਂ ਮੰਡੀ ਦੇ ਵਿੱਚ ਇਸ ਵਾਰ ਤਕਰੀਬਨ 5.5 ਲੱਖ ਗੱਟਾ ਮੂੰਗੀ ਦਾ ਆ ਚੁੱਕਿਆ ਜੀ। ਪਿਛਲੇ ਸਾਲ ਜਿਹੜਾ ਸਾਡਾ ਇਹ 6.5 ਲੱਖ ਗੱਟਾ ਮੂੰਗੀ ਦਾ ਆਇਆ ਸੀ। ਹਲੇ ਸੀਜ਼ਨ ਚੱਲਦਾ ਪਿਆ ਜੀ। ਚੱਲਦੇ ਸੀਜ਼ਨ ਦੇ ਵਿੱਚ ਹਲੇ ਸਾਨੂੰ ਉਮੀਦ ਆ ਵੀ ਅਗਲੇ 5, 7, 10 ਦਿਨਾਂ ਦੇ ਵਿੱਚ ਪਿਛਲੇ ਸਾਲ ਵਾਲਾ ਟੀਚਾ ਤਾਂ ਪੂਰਾ ਕਰਾਂਗੇ ਕਰਾਂਗੇ।
ਜੀ ਬਿਲਕੁਲ। ਤੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਆ? ਜਿਸ ਤਰ੍ਹਾਂ ਸਰਕਾਰ ਨੇ 8558 ਰੁਪਏ ਸਮਰਥਨ ਮੁੱਲ ਤੈਅ ਕੀਤਾ ਸੀ ਤੇ ਕਿਸਾਨ ਆੜ੍ਹਤੀਆਂ ਵੱਲ ਨੂੰ ਕਿਉਂ ਜਿਹੜਾ ਆਪਣਾ ਰੁਝਾਨ ਵਧਾ ਰਿਹਾ?
8558 ਰੁਪਏ ਦੇਖੋ ਜੀ, ਜਿਹੜੀ ਐਮਐਸਪੀ ਤਾਂ ਬਹੁਤ ਵਧੀਆ ਦਿੱਤੀ ਸੀ, ਪਰ ਗੱਲ ਇਹ ਹੈ ਵੀ ਜਿਹੜੀਆਂ ਸਰਕਾਰ ਦੀਆਂ ਕੰਡੀਸ਼ਨਾਂ, ਜਿਹੜੀ ਸਰਕਾਰ ਜਿਹੜੀ ਕੰਡੀਸ਼ਨ ਦੇ ਹਿਸਾਬ ਨਾਲ ਮਾਲ ਖਰੀਦਦੀ ਆ ਵੀ ਮੋਇਸਚਰ ਇੰਨਾ ਚਾਹੀਦਾ ਜਾਂ ਜਿਹੜਾ ਮੂੰਗੀ ਆ, ਮੂੰਗੀ ਸਾਨੂੰ ਇਸ ਹਿਸਾਬ ਦੀ ਚਾਹੀਦੀ ਆ ਜਾਂ ਉਹਦੇ ਸਾਡੇ ਕੋਲ ਸਾਨੂੰ ਇੰਨਾ ਟੋਟਾ ਨਹੀਂ ਚਾਹੀਦਾ। ਉਹ ਹੁਣ ਦੇਖੋ ਜੀ, ਜ਼ਿਮੀਂਦਾਰ ਇੱਕ ਖੇਤੀ ਕਰ ਸਕਦਾ, ਇੱਕ ਆਪਦੀ ਪੁੱਤਾਂ ਵਾਂਗੂ ਜਿਹੜੀ ਜਿੰਸ ਪਾਲੀ ਹੋਈ ਆ, ਜਦੋਂ ਉਹਦੇ ਵਿੱਚ ਜਾ ਕੇ ਕੋਈ ਨਾ ਕੋਈ ਆਪਾਂ ਨੁਕਤਾਚੀਨੀ ਕੱਢ ਦਿਆਂਗੇ ਤਾਂ ਉਹ ਜ਼ਿਮੀਂਦਾਰ ਉੱਥੇ ਵੇਚਣ ਦੀ ਬਜਾਏ ਤੇ ਉਹ ਉੱਥੇ ਆਪਣਾ ਮੰਡੀ 'ਚ ਹੀ ਲੈ ਕੇ ਆਊਗਾ ਜੀ।
ਬਿਲਕੁਲ।
ਜਿਹੜੀ ਜਗਰਾਉਂ ਮੰਡੀ ਹੈ, ਜਗਰਾਉਂ ਮੰਡੀ ਇਹ ਮੂੰਗੀ ਦੀ ਹੱਬ ਮੰਨੀ ਜਾਂਦੀ ਹੈ। 95% ਪੰਜਾਬ ਦੀ ਜਿਹੜੀ ਮੂੰਗੀ ਹੈ ਸਾਡੀ ਜਗਰਾਉਂ ਮੰਡੀ 'ਚ ਵਿਕਦੀ ਹੈ, ਕਿਉਂਕਿ ਸਾਡੇ ਇੱਥੇ ਨਾ ਵਪਾਰੀ ਤੇ ਜਿਹੜੇ ਮਿਲਰ ਆ, ਮਿਲਰ ਤੇ ਵਪਾਰੀ ਜ਼ਿਆਦਾ ਹੋਣ ਕਰਕੇ ਸਾਡੀ ਜਗਰਾਉਂ ਮੰਡੀ 'ਚ ਮੂੰਗੀ ਵੱਧ ਵਿਕਦੀ ਹੈ।
ਜੀ।
ਹਾਂਜੀ, ਕਿੱਲੇ ਦਾ।
ਕਿਸਾਨ ਜਿਹੜਾ ਆ ਤੁਹਾਡੀ ਜਿਹੜੀ ਨਿੱਜੀ ਵਪਾਰੀਆਂ ਦੀ ਖਰੀਦ ਤੋਂ ਸੰਤੁਸ਼ਟ ਹੈ?
ਸੰਤੁਸ਼ਟ ਹੈ ਜੀ। ਦੇਖੋ, ਸਾਡੀ ਜਗਰਾਉਂ ਮੰਡੀ ਬਹੁਤ ਪੁਰਾਣੀ ਮੰਡੀ ਹੈ, ਏਸ਼ੀਆ ਦੀ ਪਹਿਲੇ ਨੰਬਰ ਤੇ ਮੰਡੀ ਹੈ ਜੀ ਇਹ, ਜੇ ਆਪਾਂ ਰੈਵਨਿਊ ਦੇ ਹਿਸਾਬ ਨਾਲ ਦੇਖੀਏ। ਉਹ ਕਿਤਾਬਾਂ 'ਚ ਲਿਖਣ ਨੂੰ ਤਾਂ ਜਿਵੇਂ ਦੂਜੇ ਨੰਬਰ ਦੀ ਮੰਡੀ ਲਿਖੀ ਲਿਖੀ ਜਾਂਦੇ ਆ, ਪਰ ਜੇ ਆਪਾਂ ਰੈਵਨਿਊ ਦੇਖੀਏ, ਉਸ ਹਿਸਾਬ ਨਾਲ ਸਾਡੀ ਜਗਰਾਉਂ ਮੰਡੀ ਪਹਿਲੇ ਨੰਬਰ ਦੀ ਮੰਡੀ ਹੈ। ਜ਼ਿਮੀਂਦਾਰਾਂ ਨੂੰ ਇੱਥੇ ਸਹੂਲਤ ਪੂਰੀ ਅਸੀਂ ਮੁਹੱਈਆ ਕਰਾਉਂਦੇ ਆ। ਮੰਨ ਕੇ ਚੱਲੋ ਵੀ ਜਿਵੇਂ ਜ਼ਿਮੀਂਦਾਰ ਦਾ ਫਸਲ ਆ, ਫਸਲ ਦਾ ਜਿਹੜਾ ਰੇਟ ਆ, ਰੇਟ ਅਸੀਂ ਵੱਧ ਤੋਂ ਵੱਧ ਲਵਾਉਂਦੇ ਆ।
ਜੀ।
ਹੁਣ ਇਸ ਵਾਰ ਤੁਸੀਂ ਇਹ ਦੇਖੋ ਵੀ ਜਗਰਾਉਂ ਮੰਡੀ ਦੇ ਵਿੱਚ ਜਿਹੜੀ ਮੱਕੀ ਆ, ਮੱਕੀ 2370, 80, 90, 2400 ਰੁਪਏ ਤੱਕ ਵਿਕ ਗਈ, ਜਿਹੜੀ ਕਿ ਪੰਜਾਬ ਦੀ ਕਿਸੇ ਮੰਡੀ 'ਚ ਇਸ ਰੇਟ ਤੇ ਮੱਕੀ ਨਹੀਂ ਵਿਕੀ। ਜੇ ਆਪਾਂ ਮੂੰਗੀ ਦੀ ਗੱਲ ਕਰੀਏ, ਮੂੰਗੀ ਸਾਡੀ ਜਗਰਾਉਂ ਮੰਡੀ ਦੇ ਵਿੱਚ ਜੇ 8558 ਰੁਪਏ ਐਮਐਸਪੀ ਦਾ ਰੇਟ ਆ, ਤਾਂ ਸਾਡੇ ਜਗਰਾਉਂ ਮੰਡੀ 'ਚ ਕਈ ਢੇਰੀਆਂ ਤਾਂ ਇਹੋ ਜਿਹੀਆਂ ਜਿਹੜੀਆਂ 86, 86, 87, 8700 ਵੀ ਵਿਕ ਗਈਆਂ। ਅੱਜ ਦੀ ਜਿਹੜਾ ਮੂੰਗੀ ਦਾ ਭਾਅ ਹੈਗਾ, ਉਹ 8000 ਤੋਂ ਲੈ ਕੇ 83, 8400 ਰੁਪਏ ਤੱਕ ਆ, ਜਿਹੜਾ ਕਿ ਮੈਂ ਦੇਖਦਾ ਵੀ ਬਹੁਤ ਵਧੀਆ ਰੇਟ ਆ। ਜ਼ਿਮੀਂਦਾਰ ਇਸ ਰੇਟ ਦੇ ਵਿੱਚ ਖੁਸ਼ ਆ, ਸਾਡੀ ਜਗਰਾਉਂ ਮੰਡੀ 'ਚ ਮਾਲ ਲਿਆ ਕੇ ਵੀ ਖੁਸ਼ ਆ ਜੀ।
ਅੱਛਾ, ਤੇ ਇਹ ਜਿਹੜਾ ਸਿਰਫ ਸਾਡੇ ਕੋਲੇ ਜਿਹੜਾ ਜਗਰਾਉਂ ਏਰੀਆ ਦਾ ਕਿਸਾਨ ਆ ਰਿਹਾ ਜਾਂ ਪੰਜਾਬ ਦੀਆਂ ਹੋਰ ਕਿਹੜੇ-ਕਿਹੜੇ ਖਾਸ ਜ਼ਿਲ੍ਹਿਆਂ ਦੇ ਵਿੱਚੋਂ ਤੁਹਾਡੇ ਕੋਲ ਵੇਚਣ ਲਈ ਆ ਰਹੇ ਕਿਸਾਨ?
ਦੇਖੋ ਜੀ, ਇਹ ਇੱਕ ਕਿਸਾਨ ਦੀ ਜਿਹੜੀ ਇਹ ਤੀਜੀ ਫਸਲ ਆ। ਤੀਜੀ ਫਸਲ ਆ ਮੂੰਗੀ। ਕਣਕ ਤੋਂ ਬਾਅਦ ਚੋਂ ਤੇ ਆਲੂਆਂ ਦੇ ਬਾਅਦ ਚੋਂ ਕਿਸਾਨ ਇੱਕ ਤੀਜੀ ਫਸਲ ਪੈਦਾ ਕਰਦਾ ਮੂੰਗੀ। ਇਹ ਮੈਂ ਕਹਿੰਦਾ ਜੀ, ਇਹ ਬਹੁਤ ਵਧੀਆ ਇਹ ਲਾਹੇਵੰਦ ਆ ਖੇਤੀ ਵਾਸਤੇ। ਇਹ ਜਿਹੜੀ ਸਾਡੇ ਜਗਰਾਉਂ ਮੰਡੀ ਦੇ ਵਿੱਚ ਜਿਹੜੀ ਮੂੰਗੀ ਆਉਂਦੀ ਹੈ ਜੀ, ਮੂੰਗੀ ਸਾਡੇ ਜਗਰਾਉਂ ਮੰਡੀ ਸਾਰੇ ਪੰਜਾਬ ਚੋਂ ਆਉਂਦੀ ਹੈ।
ਅੱਛਾ ਜੀ।
ਇਹ ਕੋਈ ਪੱਕਾ ਨਹੀਂ ਹੈਗਾ ਵੀ ਜਗਰਾਉਂ ਦੇ ਲਾਗੇ ਨੇੜੇ ਜਿਹੜੇ ਏਰੀਆ ਉਹਨਾਂ ਦੀ ਆਉਂਦੀ ਹੈ, ਸਾਰੇ ਪੰਜਾਬ ਦੀ ਮੂੰਗੀ ਸਾਡੇ ਜਗਰਾਉਂ ਮੰਡੀ 'ਚ ਆਉਂਦੀ ਆ। ਮੈਂ ਜ਼ਿਮੀਂਦਾਰਾਂ ਨੂੰ ਆਪ ਜੀ ਦੇ ਚੈਨਲ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਭਾਅ ਬਹੁਤ ਵਧੀਆ ਵਾ। ਜਗਰਾਉਂ ਮੰਡੀ ਦੇ ਵਿੱਚ ਵੱਧ ਤੋਂ ਵੱਧ ਮੂੰਗੀ ਲੈ ਕੇ ਆਓ, ਮੂੰਗੀ ਦਾ ਸਹੀ ਮੁੱਲ ਪਾਓ।
ਸੋ ਇਹ ਸਨ ਬਾਂਕੇ ਗੁਪਤਾ ਜੀ। ਜ਼ਿਕਰ ਕਰਾਂਗੇ ਕਿਸਾਨਾਂ ਦੇ ਨਾਲ, ਕੀ ਉਹਨਾਂ ਨੂੰ ਬਣਦਾ ਜਿਹੜਾ ਮੁੱਲ ਮਿਲ ਰਿਹਾ। ਮੇਰੇ ਨਾਲ ਬਜ਼ੁਰਗ ਨੇ, ਬੱਧਨੀ ਕਲਾਂ ਤੋਂ ਆਏ ਆ, ਮੋਗਾ ਜ਼ਿਲ੍ਹੇ ਤੋਂ, ਮੂੰਗੀ ਦੀ ਫਸਲ ਵੇਚਣ ਵਾਸਤੇ, ਤੇ ਇਹਨਾਂ ਨੂੰ ਪੁੱਛਦੇ ਆ। ਬਾਪੂ ਜੀ, ਤੁਹਾਨੂੰ ਸਹੀ ਮੁੱਲ ਮਿਲ ਰਿਹਾ?
ਨਹੀਂ ਮਿਲ ਰਿਹਾ, ਹੱਥੀਂ ਵੱਢੀ ਆ ਮੂੰਗੀ, ਕੋਈ ਸਪਰੇਅ ਨਹੀਂ, ਜ਼ਹਿਰ ਨਹੀਂ ਪਾਈ।
ਅੱਛਾ ਜੀ।
ਕੋਈ ਮੁੱਲ ਨਹੀਂ, ਅੰਨ੍ਹੀ ਨੂੰ ਉਹ ਬੋਲਾ ਘੜੀਸੀ ਜਾਂਦਾ।
ਅੱਛਾ ਜੀ।
ਹੱਥੀਂ ਵੱਢੀ ਆ, ਕੋਈ ਜ਼ਹਿਰ ਨਹੀਂ ਪਾਈ। ਇੱਕ ਢੇਰੀ ਮਹਿੰਗੀ, ਇੱਕ ਸਸਤੀ, ਇਹ ਦਬੜਾ ਘੁੜੀ ਚੱਲਦੀ ਹੈ।
ਅੱਛਾ, ਤੇ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਸੀ ਕਿ ਐਮਐਸਪੀ ਦੇਵਾਂਗੇ ਅਸੀਂ ਮੂੰਗੀ ਦੇ ਉੱਤੇ।
ਉਹ ਤਾਂ ਪਰ ਵੀ ਦਿੰਦਾ ਸੀ, ਉਹ ਤਾਂ ਪਰ ਵੀ ਦਿੰਦਾ ਸੀ। ਕੋਈ ਨਹੀਂ, ਇਹ ਮੁੰਡੇ ਹੀ ਦਿੰਦੇ ਆ, ਸਰਕਾਰਾਂ ਮੁੰਡੇ ਹੀ ਦਿੰਦੀਆਂ। ਅਸਾਂ ਮੇਰੀ ਕਣਕ ਗੜੇ ਮਾਰ ਹੋ ਗਈ, ਇੱਕ ਬਸਤਾ ਭਰਿਆ 3 ਕਿੱਲਿਆਂ ਚੋਂ।
ਅੱਛਾ ਜੀ।
ਕੋਈ ਗੜੇ ਮਾਰੀ ਨਹੀਂ ਦਿੰਦੇ, ਇਹ ਇਹਨਾਂ ਦੀਆਂ ਗੱਲਾਂ ਹੀ ਆ। ਕੋਈ ਨਹੀਂ ਤਾਂ ਜੱਟ ਮਰਦਾ ਨਹੀਂ ਆ, ਸਰਕਾਰ ਮਾਰਦੀ ਹੈ, ਜੱਟ ਨਹੀਂ ਮਰਦਾ।
ਠੀਕ ਹੈ।
ਠੀਕ ਆ, ਮੂੰਗੀ ਲੈ ਆਇਆ, ਹਾਲ ਤੱਕ ਰੇਟ ਨਹੀਂ ਆਇਆ, ਅੱਧੀ ਰਾਤ ਹੋ ਜਾਣੀ ਹੈ। ਕੋਈ ਇੱਥੇ ਰੇਟ ਨਹੀਂ ਸਰਕਾਰ ਦਾ, ਪ੍ਰਾਈਵੇਟ ਬੰਦੇ ਆ, ਮਨ ਮਰਜ਼ੀ ਨਾਲ ਖਰੀਦਦੇ ਆ।
ਇਹ ਤੁਸੀਂ ਹੁਣ ਜਿਹੜੀ ਹੈ, ਇਹ ਸੈਲਰ ਮਾਲਕਾਂ ਨੂੰ, ਮਿੱਲ ਮਾਲਕਾਂ ਨੂੰ ਵੇਚੀ ਹੈ?
ਕੋਈ ਪਤਾ ਨਹੀਂ, ਮਿੱਲ ਮਾਲਕਾਂ ਨੂੰ ਕਿ ਸਰਕਾਰ ਆਊ, ਸਾਨੂੰ ਕੋਈ ਪਤਾ ਨਹੀਂ ਇਸ ਬਾਰੇ।
ਅੱਛਾ।
ਇਹ ਆਪੇ 5 ਵਜੇ, ਹਾਲ ਤੱਕ ਬੋਲੀ ਨਹੀਂ ਆਈ। ਇਹ 5:30 ਹੋ ਗਿਆ, ਕੋਈ ਟਾਈਮ ਆ ਬੋਲੀ ਦਾ? ਕੋਈ ਟਾਈਮ ਨਹੀਂ। ਭੁੱਖੇ ਤੇ ਬੈਠੇ, ਕਿਸੇ ਨੇ ਸਾਨੂੰ ਚਾਹ ਨਹੀਂ ਪੁੱਛੀ।
ਠੀਕ ਹੈ।
ਠੀਕ ਆ, ਘਰੋਂ ਰੋਟੀਆਂ ਲੈਣੀਆਂ ਖਾ ਲਈਆਂ ਤੇ ਨਾ ਖਾ ਲਈਆਂ, ਕੇਲੇ ਖਾ ਲਏ ਤੇ ਖਾ ਲਏ।
ਕੋਈ ਸਰਕਾਰ ਸਾਨੂੰ ਕੁਛ ਦਿੰਦੀ ਆ?
ਅੱਛਾ, ਤੇ ਇਹ ਆਪਣੇ ਤੁਸੀਂ ਕਿੰਨੇ ਸਾਲ ਹੋ ਗਏ ਮੂੰਗੀ ਦੀ ਖੇਤੀ ਕਰਦੇ ਨੂੰ?
ਖੇਤੀ ਕਰਦੇ ਨੂੰ ਮੈਨੂੰ ਹੋ ਗਏ, ਅੱਜ 60 ਸਾਲ ਦੀ ਉਮਰ ਹੋ ਗਈ ਆ, ਜਾਣੀ 40 ਸਾਲ ਤਾਂ ਹੋ ਹੀ ਗਏ।
ਨਹੀਂ, ਮੂੰਗੀ ਦੀ ਫਸਲ
40 ਸਾਲ ਹੋ ਚੱਲੇ। ਮੂੰਗੀ ਦੀ ਫਸਲ, ਮੱਕੀ ਲਾਉਣਾ, ਮੱਕੀ ਖੜੀ ਆ 3 ਕਿੱਲੇ। ਮੱਕੀ ਵੀ ਵੇਚਦਾ, ਮੂੰਗੀ ਵੇਚਦਾ, ਆਲੂ ਵੀ ਲਾਉਣਾ, ਕੋਈ ਰੇਟ ਨਹੀਂ ਆਲੂ ਦਾ ਵੀ, ਆਲੂ ਦਾ ਵੀ ਕੋਈ ਰੇਟ ਨਹੀਂ। ਸਰਕਾਰੀ ਰੇਟ ਕੋਈ ਨਹੀਂ, ਵਪਾਰੀ ਦੀ ਸਰਕਾਰ ਵਪਾਰੀ ਦੀ ਹੈ, ਠੀਕ ਆ? ਜ਼ਿਮੀਂਦਾਰ ਦਾ ਕੋਈ ਨਹੀਂ ਆ।
ਅੱਛਾ, ਤੇ ਸਰਕਾਰ ਇਹ ਕਹਿੰਦੀ ਹੈ ਕਿ ਕਿਸਾਨ ਜਿਹੜੇ ਆ ਉਹ ਝੋਨੇ ਕਣਕ ਦੀ ਫਸਲੀ ਚੱਕਰ ਚੋਂ ਨਿਕਲ ਕੇ ਜਿਹੜੀਆਂ ਦੂਜੀਆਂ ਫਸਲਾਂ ਵੱਲ ਧਿਆਨ ਦੇਵੇ।
ਜ਼ਿਮੀਂਦਾਰ ਦਾ ਰੱਬ ਆ।
ਤੁਹਾਨੂੰ ਲੱਗਦਾ ਕਿ ਜ਼ਿਮੀਂਦਾਰ ਇਸ ਮੁੱਲ
ਇੱਕ ਮਿੰਟ, ਇੱਕ ਮਿੰਟ, ਹਾਂ, ਅਸੀਂ ਨਾ ਸਾਡੇ ਫੁੱਲ ਲਗਾਓ, ਅਸੀਂ ਫੁੱਲ ਵੀ ਲਗਾਵਾਂਗੇ, ਸਾਨੂੰ ਰੇਟ ਦੇਣ। ਅਸੀਂ ਝੋਨੇ ਤੋਂ ਵੀ ਲੈਣਾ, ਅਸੀਂ ਤਾਂ ਪਾਈਆ ਚੌਲ ਸਾਲ ਭਰ ਨਹੀਂ ਖਾਂਦੇ। ਸਾਡਾ ਪਾਣੀ ਬਰਬਾਦ ਕਰਤਾ ਸਰਕਾਰ ਨੇ। ਬਿਲਕੁਲ। ਅਸੀਂ ਕੀ ਕਰਨਾ ਝੋਨੇ ਤੋਂ? 600 ਫੁੱਟ, 600 ਫੁੱਟ ਥੱਲੇ ਜਾਵੜਾ ਪਾਣੀ, ਆਉਣ ਵਾਲੀ ਪੀੜ੍ਹੀ ਨੂੰ ਪਾਣੀ ਨਹੀਂ ਮਿਲਣਾ। ਅਸੀਂ ਕੀ ਲੈਣਾ ਚੌਲਾਂ ਤੋਂ? ਸਾਡੇ ਤਾਂ ਪਾਈਆ ਚੌਲ ਸਾਲ ਨਹੀਂ ਮੁੱਕਦੇ। ਅਸੀਂ ਫੁੱਲ ਲਗਾਉਣ, ਫੁੱਲ ਵੀ ਲਾ ਲਾਂਗੇ।
ਠੀਕ ਹੈ।
ਸਾਨੂੰ ਰੇਟ ਦੇਣ। ਰੇਟ ਨਹੀਂ, ਸਰਕਾਰ ਵਾਅਦੇ ਕਰਦੀ ਆ, ਰੇਟ ਨਹੀਂ ਦਿੰਦੀ। ਰੇਟ ਕੋਈ ਨਹੀਂ ਗਾ, ਨਾ ਆਲੂ ਦਾ, ਨਾ ਕਾਸੇ ਦਾ ਨਹੀਂ ਹੈਗਾ। ਐਮਐਸਪੀ ਹੈਗੀ ਆ ਕਣਕ ਤੇ ਤੇ ਝੋਨੇ ਤੇ ਆ, ਨਾ ਮੂੰਗੀ ਤੇ। ਪਰ ਵੀ ਕਹਿੰਦਾ ਇਹ ਮੂੰਗੀ ਤੇ ਐਮਐਸਪੀ ਕਿਹਨੂੰ ਦਿੱਤੀ? ਨਹੀਂ ਦਿੱਤੀ, ਬਿਲਕੁਲ ਨਹੀਂ ਦਿੱਤੀ। ਹੁਣ ਵੇਖ ਲਾ ਵੀ 6 ਵੱਜਣ ਵਾਲੇ ਆ, ਕਦੋਂ ਘਰ ਨੂੰ ਗਏ, ਪਤਾ ਨਹੀਂ ਚਲਾ ਜਾਣਾ। ਰਾਹ 'ਚ ਕੋਈ ਘਟਨਾ ਹੋ ਜੇ, ਸਰਕਾਰ ਕੋਈ ਹੈ ਜ਼ਿੰਮੇਦਾਰ?
ਬਿਲਕੁਲ। ਸੋ ਮੇਰੇ ਨਾਲ ਇੱਕ ਹੋਰ ਕਿਸਾਨ ਆ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ ਹਾਂ ਜੀ ਰਾਜਗੜ੍ਹ ਤੋਂ, ਰਾਏਕੋਟ ਕੋਲੋਂ।
ਅੱਛਾ, ਤੇ ਆਪਣਾ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਮੂੰਗੀ ਦੀ ਖੇਤੀ ਕਰਦੇ?
ਕਈ ਸਾਲ ਹੋ ਗਏ ਜੀ ਮੂੰਗੀ ਦੀ ਖੇਤੀ ਕਰਦੇ ਨੂੰ।
6 ਸਾਲ ਹੋ ਗਏ।
ਲਗਾਤਾਰ 6 ਸਾਲ ਹੋ ਗਏ, 7 ਸਾਲ।
ਅੱਛਾ, ਤੇ ਜਿਹੜਾ ਇਸ ਵਾਰ ਮੂੰਗੀ ਦਾ ਜਿਹੜਾ ਮੁੱਲ ਆ, ਉਹ ਸਹੀ ਮਿਲਿਆ, ਮਿਲ ਰਿਹਾ ਤੁਹਾਨੂੰ?
ਕੋਈ ਸਹੀ ਨਹੀਂ ਮਿਲਦਾ ਜੀ। ਵਪਾਰੀ ਆ 65 ਨੂੰ, ਕੋਈ 7 ਨੂੰ, ਬਸ ਇੱਥੇ ਚੱਲੀ ਜਾਂਦੀ ਹੈ। ਉਹ ਮਰਜ਼ੀ ਨਾਲ ਖਰੀਦਿਆ, ਕਿੱਲਾ ਦੋ ਕੁਆਟਰ ਰਹਿ ਗਿਆ ਸੀ।
ਅੱਛਾ ਜੀ।
ਹਾਂਜੀ, ਘੱਟ ਬਹੁਤ ਨਿਕਲੀ ਹੈ।
ਤੇ ਅੱਛਾ, ਸਰਕਾਰ ਤਾਂ ਇਹ ਕਹਿੰਦੀ ਹੈ ਕਿ ਅਸੀਂ ਮੂੰਗੀ ਦੇ ਉੱਤੇ ਐਮਐਸਪੀ ਦੇਵਾਂਗੇ, ਸਮਰਥਨ ਮੁੱਲ ਜਿਹੜਾ ਆ ਉਹ 8558 ਰੁਪਏ ਆ ਤੈਅ ਕੀਤਾ ਸਰਕਾਰ ਨੇ।
ਕੋਈ ਕੁਛ ਨਹੀਂ ਦਿੰਦੇ, ਉਹ ਤਾਂ ਕਹਿੰਦੇ ਦੇਵਾਂਗੇ, ਜੇ ਤੁਹਾਡੀ 6500 ਨੂੰ ਪਈ ਤੇ ਬਾਕੀ ਅਸੀਂ ਦੇਵਾਂਗੇ, ਪਰ ਨਹੀਂ, 1 ਰੁਪਈਆ ਵੀ ਨਹੀਂ ਦੇ ਰਿਹਾ ਕੋਈ।
ਤੇ ਕਿਵੇਂ ਦੇਖਦੇ ਹੋ ਸਰਕਾਰ ਦੀ ਇਸ ਜਿਹੜੀ ਕਾਰਗੁਜ਼ਾਰੀ ਨੂੰ?
ਇਹ ਤਾਂ ਢਿੱਲੀ ਹੈ, ਬਹੁਤ ਢਿੱਲੀ ਹੈ। ਪਾਇਬੰਦ ਗੱਲ ਕੋਈ ਵੀ ਨਹੀਂ ਹੈ ਇਹਦੀ।
ਤੁਹਾਨੂੰ ਲੱਗਦਾ ਕਿ ਸਰਕਾਰ ਇਹ ਵੀ ਕਹਿੰਦੀ ਹੈ ਕਿ ਕਿਸਾਨ ਆ ਜਿਹੜਾ ਉਹ ਝੋਨੇ ਦੇ ਫਸਲੀ ਚੱਕਰ ਚੋਂ ਨਿਕਲੇ ਤੇ ਜਿਹੜੀਆਂ ਦਾਲਾਂ ਦੀ ਖੇਤੀ ਕਰੇ, ਸਬਜ਼ੀਆਂ ਦੀ ਖੇਤੀ ਕਰੇ, ਤੇ ਕਿਸਾਨ ਜਿਹੜਾ ਹੈ, ਸਰਕਾਰ ਜਦੋਂ ਆਪਣੇ ਵਾਅਦਿਆਂ ਤੋਂ ਭੱਜਦੀ ਨਜ਼ਰ ਆਉਂਦੀ ਹੈ ਤੇ ਕਿਸਾਨ ਦੀ ਆਰਥਿਕ ਹਾਲਤ ਇਹਦੇ ਨਾਲ ਸੁਧਰ ਸਕਦੀ ਹੈ?
ਨਾ ਜੀ ਨਾ, ਅਜੇ ਇਹਦੇ ਤੋਂ 2 ਰੁਪਈਏ ਵੱਟ ਲੈਂਦਾ ਹੈ ਚੌਲ ਮੂੰਗੀ ਚੋਂ, ਉਹਦੀ ਤੋਂ ਤਾਂ ਖਤਮ ਹੈ, ਉਹ ਤਾਂ ਫਾਹੇ ਲੈ ਕੇ ਮਰਨਗੇ ਸਾਰੇ।
ਆਹ ਮੂੰਗੀ ਹੋਈ ਹੈ, ਹੁਣ ਮੀਂਹ ਪੈ ਗਿਆ, ਜਿਹਦੀਆਂ ਖੜੀਆਂ ਨੇ ਉਹ ਖਤਮ ਹੈ, ਉੱਤੇ ਹੀ ਖਤਮ ਹੋ ਜਾਣਾ ਹੈ।
ਤੇ ਜਿਹੜੀ ਜਿਸ ਤਰ੍ਹਾਂ ਤੁਸੀਂ ਇਹਦੀ ਮਿਹਨਤ ਕਰਦੇ ਹੋ, ਇਹਦੀ ਜਿਸ ਤਰ੍ਹਾਂ ਖਰਚੇ ਨੇ, ਤੇ ਤੁਹਾਨੂੰ ਲੱਗਦਾ ਕਿ ਇਹਦੇ ਚੋਂ ਵੇਚਣ ਵੱਟਣ ਨੂੰ ਕੁਝ ਹੈਗਾ?
ਕੱਖ ਵੀ ਨਹੀਂ ਜੀ, ਪੱਲਿਓਂ ਪਏ ਆ।
ਇਹ ਮੀਂਹ ਪੈ ਗਿਆ ਤਾਂ
ਇਹ ਤਾਂ ਜਮਾਂ ਹੀ ਖਤਮ ਹੈ।
ਖਤਮ ਹੈ।
ਉੱਤੇ ਹੀ ਇਹ ਗਲ ਜਾਂਦੀ ਹੈ।
ਅੱਛਾ ਜੀ।
ਮੁੜ ਕੇ ਕਈ ਸਾਲ ਤਾਂ ਲਾਉਂਦੇ
ਹੋ ਗਿਆ ਦਾਣਾ ਦਾਗੀ ਹੋ ਗਿਆ, ਵਪਾਰੀ ਲੱਤਾਂ ਮਾਰ।
ਆਹ ਦੇਖ ਲਓ ਬਸ।
ਉਹ ਪਈ ਆ, ਉਹ ਦੇਖ ਲਓ।
ਦੇਖ ਲਓ ਬਸ, ਵਪਾਰੀ ਲੈਂਦਾ ਨਹੀਂ, ਬਣਾਉਣੀ ਉਹਨੇ ਦਾਲ ਹੀ ਆ, ਉਹਨੇ ਤਾਂ 100 ਨੂੰ 125 ਨੂੰ ਦੇਣੀ ਹੈ ਸਾਨੂੰ ਇਹੀ, ਪਰ ਨਾ ਹੀ ਸੱਤ ਨੂੰ।
ਧੂਰੀ ਹਲਕੇ ਦੇ ਉੱਤੋਂ ਮੂੰਗੀ ਦੀ ਫਸਲ ਜਿਹੜੀ ਆ ਵੇਚਣ ਵਾਸਤੇ ਆਏ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਰਣਜੀਤ ਸਿੰਘ ਜੀ, ਤੁਸੀਂ ਇੱਥੇ ਜਿਹੜੀ ਆ ਮੂੰਗੀ ਦੀ ਫਸਲ ਵੇਚਣ ਆਏ ਹੋ।
ਹਾਂਜੀ।
ਤੁਹਾਨੂੰ ਜਿਹੜਾ ਬਣਦਾ ਮੁੱਲ ਜਿਹੜਾ ਉਹ ਮਿਲਿਆ ਮੁੱਕੇ ਦਾ?
ਨਹੀਂ ਜੀ, ਉਹ ਮੂੰਗੀ ਦਾ ਜਿਹੜਾ ਸਰਕਾਰ ਨੇ ਪਿਛਲੇ ਸਾਲ ਦਿੱਤਾ ਸੀ, MSP ਦਾ ਵਾਅਦਾ ਕਰਿਆ ਸੀ ਸਾਡੇ ਨਾਲ, ਉਹ ਇਸ ਵਾਰੀ ਨਹੀਂ ਦਿੱਤਾ ਜੀ ਇਹਨਾਂ ਨੇ। ਤੁਹਾਨੂੰ ਪਤਾ ਹੀ ਹੈਗਾ, ਇਸ ਵਾਰ ਬਿਆਨ ਵੀ ਦਿੱਤਾ ਗਵਰਨਮੈਂਟ ਨੇ ਵੀ ਜਿਹੜਾ MSP ਅਸੀਂ ਦੇਣੀ ਚਾਹੁੰਦੇ ਸੀ ਵੀ ਉਹ ਨਹੀਂ ਦੇ ਸਕਦੇ ਜੀ। ਤੇ ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਤਕਲੀਫਾਂ ਝੱਲਣੀਆਂ ਪੈਂਦੀਆਂ ਨੇ ਤੇ ਅਸੀਂ ਸਰਕਾਰ ਦੇ ਮਗਰ ਲੱਗ ਕੇ ਬਹੁਤ ਜ਼ਿਆਦਾ ਮੂੰਗੀ ਦਾ ਗੁਜ਼ਾਰਾ ਬਹੁਤ ਜ਼ਿਆਦਾ ਕਰਤਾ ਸੀ। ਤੇ ਨਾ ਤਾਂ ਸਾਡਾ ਜਿਹੜਾ ਇਹਦਾ ਵਿਕਰੀ ਹੈਗੀ ਕਿਸੇ ਸਾਡੇ ਲਵੇ ਸ਼ਹਿਰ ਦੇ ਵਿੱਚ ਆ ਜੀ। ਅਸੀਂ ਹੁਣ ਧੂਰੀ ਤੋਂ ਆਏ ਆ।
ਮੈਂ ਉਸੇ ਗੱਲ ਵੱਲ ਆਉਣਾ ਕਿ ਤੁਸੀਂ ਇੰਨੀ ਦੂਰ ਤੋਂ ਆਏ ਹੋ, ਮੇਰੇ ਖਿਆਲ 'ਚ 80 ਕਿਲੋਮੀਟਰ ਦਾ ਸ਼ਾਇਦ ਜਿਹੜਾ ਫਾਸਲਾ ਬਣ ਜਾਂਦਾ ਹੈ। ਇੱਥੇ ਆਖਰ ਜਗਰਾਉਂ ਦੀ ਮੰਡੀ ਦੇ ਵਿੱਚ ਤੁਹਾਨੂੰ ਆਉਣ ਦੀ ਲੋੜ ਕੀ ਪਈ?
ਇੱਥੇ ਆਉਣ ਆਏ ਜੀ, ਸਾਡੇ ਤਕਰੀਬਨ ਲਵੇ ਧੂਰੀ ਬਹੁਤ ਵੱਡਾ ਸ਼ਹਿਰ ਹੈਗਾ, CM city ਹੈਗੀ।
ਹਾਂਜੀ।
ਉੱਥੇ ਨਹੀਂ ਵਿਕਰੀ ਹੈਗੀ ਜੀ ਮੂੰਗੀ ਦੀ। ਸੁਨਾਮ ਆ ਗਈ, ਸੰਗਰੂਰ ਆ ਜੀ। ਅਸੀਂ ਇੱਥੇ ਤਕਰੀਬਨ 90 ਕਿਲੋਮੀਟਰ ਆਏ ਜੀ ਚੱਲ ਕੇ, ਟਰੈਕਟਰ ਦੇ ਉੱਪਰ ਆਏ ਆ, ਨਾਲ ਆਪਦੀ ਗੱਡੀ ਲੈ ਕੇ ਆਏ ਜੀ, ਠੀਕ ਆ।
ਬਿਲਕੁਲ।
ਤੇ ਉਹਦਾ ਕਾਰਨ ਸਾਡਾ ਆਉਣ ਦਾ ਇਹੀ ਹੈਗਾ ਵੀ ਇੱਥੇ ਥੋੜਾ ਰੇਟ ਜੋ ਆਪਣੇ ਵਪਾਰੀ ਨੇ ਉਹ ਥੋੜਾ ਉਹਦੇ ਨਾਲੋਂ ਚੰਗਾ ਲਾ ਦਿੰਦੇ ਨੇ ਜੀ। ਤੇ ਇਸ ਕਰਕੇ ਸਾਨੂੰ ਐਡੀ ਦੂਰ ਆਉਣਾ ਪੈਂਦਾ ਹੈਗਾ, ਆਪਦਾ ਤੇਲ ਫੂਕ ਕੇ ਆਉਂਦੇ ਹੈਗੇ। ਹੁਣ ਇੱਥੇ ਵੀ ਜਦੋਂ ਆਏ ਹੈਗੇ, ਅੱਜ 4000 ਤੋਂ ਲੈ ਕੇ 8000 ਰੁਪਏ ਤੱਕ ਮੂੰਗੀ ਦਾ ਰੇਟ ਲੱਗਿਆ ਜੀ।
ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਮੂੰਗੀ ਦੀ ਫਸਲ ਦਾ ਜਿਹੜਾ ਸਮਰਥਨ ਮੁੱਲ ਆ, ਉਹ 8558 ਰੁਪਏ ਤੈਅ ਕੀਤਾ ਗਿਆ ਸੀ।
ਹਾਂਜੀ।
ਤੇ ਜਿਹੜੇ ਹੁਣ ਨਿੱਜੀ ਮਿੱਲ ਮਾਲਕ ਖਰੀਦਦੇ ਨੇ ਇੱਥੇ ਜਾਂ ਆੜ੍ਹਤੀਆਂ ਦੇ ਰਾਹੀਂ, ਤੇ ਤੁਹਾਨੂੰ ਲੱਗਦਾ ਕਿ ਉਹ ਕਿੰਨਾ ਕੁ ਮੁੱਲ ਆ ਜਿਹੜਾ ਤੁਹਾਨੂੰ ਮਿਲਦਾ ਵਾ?
ਉਹ ਜੇ ਆਪਾਂ ਖਰਚੇ ਦੇ ਹਿਸਾਬ ਨਾਲ ਲਾਈਏ ਜੋ ਤਾਂ ਕੁਝ ਵੀ ਨਹੀਂ ਮੁੱਲ ਜੀ ਹੈਗਾ, ਕਿਉਂਕਿ ਸਾਡਾ ਤਕਰੀਬਨ ਜਿਹੜੇ ਖਰਚੇ ਨੇ ਸਾਡੇ ਏਕੜ ਦੇ ਉੱਤੇ ਤਕਰੀਬਨ 10 ਤੋਂ 12,000 ਰੁਪਏ ਤੱਕ ਖਰਚਾ ਆ ਜਾਂਦਾ ਜੀ। ਇਸ ਕਰਕੇ ਸਾਡਾ ਜਿਹੜਾ ਸਰਕਾਰ ਵੱਲੋਂ ਤੈਅ ਕੀਤਾ ਮੁੱਲ ਹੈਗਾ, ਉਹ ਤਕਰੀਬਨ 10,000 ਸਾਨੂੰ ਘੱਟੋ ਘੱਟ ਤਕਰੀਬਨ ਮੁੱਲ ਇਹ 10,000 ਪ੍ਰਤੀ ਕੁਇੰਟਲ ਚਾਹੀਦਾ ਜੀ। ਤਾਂ ਕਰਕੇ ਸਾਡੇ ਪੱਲੇ ਕੁਛ ਨਾ ਕੁਛ ਜੋ ਵੀ ਖਰਚੇ ਕੱਢ ਕੇ ਪਊਗਾ। ਤਾਂ ਇਸ ਕਰਕੇ ਵੀ ਸਾਡਾ ਮੁੱਲ ਬਹੁਤ ਜ਼ਿਆਦਾ ਘੱਟ ਹੈਗਾ। ਇਸ ਕਰਕੇ ਸਾਨੂੰ ਮੁੱਲ ਤਕਰੀਬਨ ਘੱਟ ਤੋਂ ਘੱਟ 8000 ਤੋਂ ਲੈ ਕੇ 10,000 ਰੁਪਏ ਤੱਕ ਤੈਅ ਹੋਣਾ ਚਾਹੀਦਾ ਜੀ।
ਤੁਹਾਡੀ ਜਿਹੜੀ ਹੈ ਮੂੰਗੀ, ਉਹਦਾ ਮੁੱਲ ਲੱਗ ਚੁੱਕਿਆ?
ਅੱਜ ਲੈ ਕੇ ਆਏ ਸੀ ਅਸੀਂ, ਸਫਾਈ ਕਰੀ ਜੀ, ਪਹਿਲਾਂ ਤਾਂ ਪਿੰਡੋਂ ਸਾਫ਼ ਕਰਕੇ ਲੈ ਕੇ ਆਏ ਜੀ। ਹੁਣ ਇੱਥੇ ਦੋ ਪੱਖੇ ਲੱਗੇ ਤੇ ਜਦੋਂ ਅਸੀਂ ਹੁਣ ਆਪਣੇ ਆੜ੍ਹਤੀ ਆਏ ਨੇ ਜੀ, ਉਹਨਾਂ ਨੇ 5500, 6000 ਰੁਪਏ ਮੁੱਲ ਲਾਇਆ, ਅਸੀਂ ਨੇ ਅੱਜ ਵੇਚੀ ਨਹੀਂ ਜੀ।
ਅੱਛਾ ਜੀ।
ਹਾਂ ਜੀ, ਉਹਨਾਂ ਨੂੰ ਕਿਹਾ ਹੈਗਾ ਵੀ ਬੁੱਧਵਾਰ ਨੂੰ ਆਊਗੀ ਬੋਲੀ, ਤਾਂ ਉਹਦੇ ਦੇਖਾਂਗੇ। ਹੁਣ ਬੁੱਧਵਾਰ ਤੱਕ ਸਾਨੂੰ ਉਡੀਕ ਕਰਨੀ ਪਊ ਜੀ।
ਅੱਛਾ, ਇਹਦਾ ਮਤਲਬ ਤੁਹਾਨੂੰ ਬੁੱਧਵਾਰ ਤੱਕ, ਅੱਜ ਕੱਲ 48 ਘੰਟੇ ਜਿਹੜੇ ਆ ਉਹ ਮੰਡੀ ਦੇ ਵਿੱਚ ਹੀ ਤੁਹਾਨੂੰ ਰੋਲਣਾ ਪਊਗਾ।
ਹਾਂਜੀ ਹਾਂ, ਅਸੀਂ ਉਰੇ ਰਹਾਂਗੇ ਜੀ। ਹੁਣ ਘਰ ਪਰਿਵਾਰ ਛੱਡ ਕੇ ਆਏ, ਆਪਦੇ ਬੱਚੇ ਛੱਡ ਕੇ ਆਏਗੇ, ਇਸ ਕਰਕੇ ਹੁਣ ਸਾਨੂੰ ਇੱਥੇ ਰਹਿਣਾ ਪੈਣਾ ਗਾ। ਕਿਉਂ ਫਸਲ ਦੀ ਰਾਖੀ ਤੇ ਰਹਿਣਾ ਹੀ ਪੈਣਾ ਜੀ। ਹੁਣ ਐਂ ਤਾਂ ਹੈ ਨਹੀਂ ਛੱਡ ਕੇ ਵਗ ਜਾਈਏ ਅਸੀਂ।
ਬਿਲਕੁਲ।
ਜੇ ਅਸੀਂ ਛੱਡ ਕੇ ਵਗ ਜਾਈਏ, ਹੁਣ ਇੱਥੇ ਸਾਨੂੰ ਪਤਾ ਲੱਗਿਆ ਹੈਗਾ ਵੀ ਟਰਾਲੀ ਦੇ ਵਿੱਚੋਂ ਥੈਲਾ ਚੱਕ ਕੇ ਚੋਰ ਭੱਜ ਜਾਂਦੇ ਨੇ ਜੀ। ਜੇ ਅਸੀਂ ਸੁੰਨੀ ਛੱਡਦੇ ਆ ਨਾ, ਚੋਰ ਇੱਥੇ ਇੰਨੀ ਜ਼ਿਆਦਾ ਚੋਰੀ ਹੋਈ ਪਈ ਹੈਗੀ ਵੀ ਥੈਲੇ ਚੱਕ ਕੇ ਮੋਟਰਸਾਈਕਲ ਤੇ ਚੱਕ ਕੇ ਉੱਡ ਜਾਂਦੇ ਨੇ। ਮਗਰੋਂ ਕੌਣ ਕਿਸੇ ਦਾ ਕੌਣ ਬੈਲੀ ਹੈ ਜੀ ਇਹਨਾਂ ਤੇ। ਇੱਕ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜਦੋਂ ਮੰਡੀ ਦੇ ਵਿੱਚ ਇੰਨੇ ਮਹਿੰਗੇ ਮੁੱਲ ਦੀਆਂ ਫਸਲਾਂ ਆਉਂਦੀਆਂ ਨੇ, ਤਾਂ ਪ੍ਰਸ਼ਾਸਨ ਨੂੰ ਜ਼ਰੂਰੀ ਹੈ ਵੀ ਇੱਥੇ ਉਹਨਾਂ ਦੀ ਜ਼ਿੰਮੇਵਾਰੀ ਚਾਹੀਦੀ ਹੈਗੀ, ਵੀ ਉਹਨਾਂ ਦੀ ਡਿਊਟੀਆਂ ਚਾਹੀਦੀਆਂ ਨੇ ਵੀ ਅਸੀਂ ਇੱਥੇ ਫਸਲ ਦੀ ਤੇ ਕਿਸਾਨਾਂ ਦੇ ਹਿੱਤ ਦੇ ਵਿੱਚ ਖੜੀਏ ਆ ਕੇ।
ਤੁਹਾਡੇ ਅੰਦਰ ਦਾ ਦਰਦ ਆ ਜਿਹੜਾ ਉਹ ਸਮਝ ਸਕਦੇ ਆ, ਤੁਹਾਡਾ ਇਕੱਲਿਆਂ ਦਾ ਨਹੀਂ, ਤਕਰੀਬਨ ਪੰਜਾਬ ਦੇ ਸਾਰੇ ਕਿਸਾਨਾਂ ਦਾ ਇਹ ਦਰਦ ਹੈ। ਮੁੱਖ ਮੰਤਰੀ ਸਾਹਿਬ ਤਾਂ ਤੁਹਾਡੇ ਆਪਣੇ ਨੇ ਕਿ ਮੰਡੀਆਂ ਦੇ ਵਿੱਚ ਅਜਿਹੀ ਦੁਰਦਸ਼ਾ ਹੁੰਦੀ ਹੈ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤਾਂ ਜੀ ਜੇ ਖੇਤੀ ਦੇ ਪ੍ਰਤੀ ਲਾਈਏ ਤਾਂ ਜੀ ਕੁਝ ਵੀ ਨਹੀਂ ਹੈਗੀ, ਕਿਉਂਕਿ ਕਿਸਾਨਾਂ ਨੂੰ ਹਰ ਹੀਲੇ ਖੱਜਲ ਖੁਆਰ ਹੀ ਹੋਣਾ ਪੈਂਦਾ ਹੈਗਾ। ਪਰ ਜਿੰਨਾ ਸਾਨੂੰ ਚਾਹੀਦਾ, ਸਾਨੂੰ ਓਨਾ ਮੁਆਵਜ਼ਾ ਨਹੀਂ ਮਿਲ ਰਿਹਾ। ਇਹ ਗੱਲ ਕਰਕੇ ਜੀ ਅਸੀਂ ਨਾਰਾਜ਼ ਵੀ ਆਂਗੇ ਗਵਰਨਮੈਂਟ ਤੋਂ, ਤੇ ਸਾਡੀ ਸੀਐਮ ਸਿਟੀ ਹੋਣ ਦੇ ਨਾਤੇ ਸਾਨੂੰ ਓਨਾ ਕੁਝ ਨਹੀਂ ਮਿਲ ਰਿਹਾ ਜਿੰਨਾ ਸਾਨੂੰ ਮਿਲਣਾ ਚਾਹੀਦਾ।
ਸੋ ਕਿਸਾਨਾਂ ਦਾ ਦਰਦ ਜਿਹੜਾ ਹੈ ਉਹ ਅਸੀਂ ਸਮਝ ਸਕਦੇ ਹਾਂ ਕਿ ਪੰਜਾਬ ਦਾ ਕਿਸਾਨ ਕਿਸ ਤਰ੍ਹਾਂ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਉੱਤੋਂ ਨਾਰਾਜ਼ ਰਿਹਾ, ਨਿਰਾਸ਼ ਰਿਹਾ, ਤੇ ਜਿਹੜੀ ਮੌਜੂਦਾ ਸਰਕਾਰ ਆ ਇਹਦੀ ਵੀ ਕੋਈ ਕਾਰਗੁਜ਼ਾਰੀ ਬਹੁਤੀ ਵਧੀਆ ਨਹੀਂ ਹੈ। ਇਹਦੇ ਤੋਂ ਵੀ ਪੰਜਾਬ ਦਾ ਕਿਸਾਨ ਜਿਹੜਾ ਨਿਰਾਸ਼ ਆ। ਐਮਐਸਪੀ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਫਿਰ ਵੀ ਉਹ ਵਾਅਦਾ ਜਿਹੜਾ ਵਫਾ ਨਹੀਂ ਹੋਇਆ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਸਖਤ ਨਾਰਾਜ਼ਗੀ ਹੈ। ਔਰ ਦੂਜੇ ਪਾਸੇ ਜਗਰਾਉਂ ਦੀ ਜਿਹੜੀ ਮੰਡੀ ਹੈ, ਉਹ ਮੂੰਗੀ ਦੀ ਫਸਲ ਨੂੰ ਲੈ ਕੇ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਉੱਭਰ ਕੇ ਸਾਹਮਣੇ ਆਈ ਹੈ। ਪਰ ਜੇਕਰ ਦੇਖਿਆ ਜਾਵੇ, ਭਾਵੇਂ ਕਿਸਾਨ ਹਜੇ ਇਸ ਮੰਡੀ ਦੇ ਆੜ੍ਹਤੀਆਂ ਤੋਂ ਤੇ ਮਿੱਲ ਮਾਲਕਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ, ਪਰ ਨਾਲ ਦੀ ਨਾਲ ਜੇਕਰ ਇਹ ਵੀ ਆਖ ਲਈਏ ਕਿ ਜੇਕਰ ਇਹ ਮਿੱਲ ਮਾਲਕ ਜਾਂ ਆੜ੍ਹਤੀਏ ਨਾ ਹੋਣ ਤਾਂ ਕਿਸਾਨਾਂ ਦੀ ਹਾਲਤ ਇਸ ਤੋਂ ਵੀ ਬੁਰੀ ਹੋ ਸਕਦੀ ਹੈ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit Web TV.